ਹੈਲੋ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ New Punjab ਮੀਡੀਆ। ਇੱਕ ਸ਼ੇਰ ਪਹਿਲਾਂ ਕਹਿਣਾ ਚਾਹੂੰਗਾ ਕਿ ਕਹਿੰਦਾ, ਤਲਵਾਰ ਜੋ ਹੁੰਦੀ ਅਣਖਾਂ ਦੀ, ਜ਼ੁਲਮਾਂ ਨੂੰ ਵੱਢ ਵੱਢ ਸੁੱਟਦੀ ਆ, ਬੇਈਮਾਨੀ ਠੱਗੀ ਦੋ ਦਿਨ ਦੀ, ਆਖਰ ਉਹ ਖੁਦ ਨੂੰ ਲੁੱਟਦੀ ਆ। ਤਲਵਾਰ ਜੋ ਹੁੰਦੀ ਅਣਖਾਂ ਦੀ, ਜ਼ੁਲਮਾਂ ਨੂੰ ਵੱਢ ਵੱਢ ਸੁੱਟਦੀ ਆ, ਬੇਈਮਾਨੀ ਠੱਗੀ ਦੋ ਦਿਨ ਦੀ, ਆਖਰ ਉਹ ਖੁਦ ਨੂੰ ਲੁੱਟਦੀ ਆ। ਠੱਗਾਂ ਨੂੰ ਸੁਨੇਹਾ ਲਾ ਦਿਓ, ਹੁਣ ਵਾਰੀ ਸੱਚ ਦੇ ਪੁੱਤ ਦੀ ਆ। ਠੱਗਾਂ ਨੂੰ ਸੁਨੇਹਾ ਲਾ ਦਿਓ, ਹੁਣ ਵਾਰੀ ਸੱਚ ਦੇ ਪੁੱਤ ਦੀ ਆ। ਖਿੰਡ ਜਾਂਦੇ ਮਣਕੇ ਝੂਠ ਦੇ ਨੀ, ਜਦੋਂ ਗਾਨੀ ਪਾਪ ਦੀ ਟੁੱਟਦੀ ਆ। ਸੋ ਇਹ ਜਿਹੜਾ ਸ਼ੇਰ ਹੈਗਾ, ਇਸ ਗੱਲ ਤੇ ਕਿੰਨਾ ਢੁਕਦਾ, ਇਹ ਤੁਸੀਂ ਆਪਣੇ ਆਪ ਹੀ ਅੰਦਾਜ਼ਾ ਲਾ ਲਿਓ। ਸੋ ਅੱਜ ਆਪਾਂ ਗੱਲ ਕਰਨ ਲੱਗੇ ਆ ਸਿੱਖ ਕੌਮ ਦੀ, ਠੀਕ ਹੈ। ਕੋਈ ਇਸ ਗੱਲ ਨੂੰ ਧਰਮ ਦਾ ਮੁੱਦਾ ਨਾ ਬਣਾਇਓ। ਆਪਾਂ ਹਿੰਦੂ ਕੌਮ ਬਾਰੇ ਵੀ ਗੱਲ ਕਰਦੇ ਹਾਂ, ਸਿੱਖ ਕੌਮ ਬਾਰੇ ਵੀ ਗੱਲ ਕਰਦੇ ਹਾਂ, ਹਰੇਕ ਕੌਮ ਬਾਰੇ ਗੱਲ ਕਰਦੇ ਹਾਂ ਜਿੱਥੇ ਗਲਤ ਚੀਜ਼ਾਂ ਹੋ ਰਹੀਆਂ, ਠੀਕ ਹੈ। ਅੱਜ ਆਪਾਂ ਜੇ ਸਿੱਖ ਕੌਮ ਦੀ ਗੱਲ ਕਰੀਏ, ਆਪਾਂ ਗੁਰੂ ਸਾਹਿਬ ਦੀ ਗੱਲ ਕਰਦੇ ਹਾਂ, ਬਾਣੀ ਦੀ ਗੱਲ ਕਰਦੇ ਹਾਂ, ਔਰ ਸ਼ਬਦ ਗੁਰੂ ਦੀ ਆਪਾਂ ਜੇ ਗੱਲ ਕਰੀਏ ਤੇ ਸ਼ਬਦ ਗੁਰੂ ਦੇ ਅਕੋਰਡਿੰਗ, ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਕੋਰਡਿੰਗ ਉਹਨਾਂ ਨੇ ਇਹ ਕਿਹਾ ਸੀਗਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਮਤਲਬ ਜਿਹੜੇ ਸ਼ਬਦ ਗੁਰੂ ਹੈਗੇ Guru Granth Sahib, ਉਹਨਾਂ ਨੂੰ ਤੁਸੀਂ ਆਪਣਾ ਗੁਰੂ ਮੰਨਣਾ ਆ ਅਖੀਰਲੇ ਦਮ ਤੱਕ, ਮਰਦੇ ਦਮ ਤੱਕ, ਜਦ ਤੱਕ ਇਹ ਦੁਨੀਆ ਰਹੇਗੀ ਉਦੋਂ ਤੱਕ ਸਿੱਖਾਂ ਨੇ ਸ਼ਬਦ ਗੁਰੂ ਨੂੰ ਹੀ ਆਪਣਾ ਗੁਰੂ ਮੰਨਣਾ ਹੈ। ਬਟ ਅੱਜ ਕੱਲ੍ਹ ਕੀ ਹੋ ਰਿਹਾ, ਤੁਸੀਂ ਆਪ ਜਾਣਦੇ ਹੀ ਹੈਗੇ ਹੋ, ਜੋ ਵੀ ਮਤਲਬ ਗੁਰੂ ਘਰਾਂ ਦੇ ਵਿੱਚ ਜਾ ਰਹੇ ਆ ਅੱਜ ਕੱਲ੍ਹ, ਸਾਰੇ ਗੁਰੂ ਘਰਾਂ ਦੀ ਆਪਾਂ ਗੱਲ ਨਹੀਂ ਕਰ ਰਹੇ, ਬਟ ਜ਼ਿਆਦਾਤਰ ਗੁਰੂ ਘਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਘਿਓ ਦੇ ਮਤਲਬ ਦੀਵੇ ਬਾਲੇ ਜਾ ਰਹੇ ਆ ਤੇ ਉਹਦੇ ਬਾਹਰ ਮਤਲਬ ਬਾਕਸ ਜਿਹਾ ਬਣਾਇਆ ਜਾ ਰਿਹਾ, ਠੀਕ ਹੈ, ਤੇ ਉੱਪਰ ਖੰਡਾ ਜਿਹਾ ਲਾਇਆ ਜਾ ਰਿਹਾ ਤੇ ਉਹਦੇ ਆਸੇ-ਪਾਸੇ ਲੋਕ ਇਕੱਠੇ ਹੁੰਦੇ ਆ ਤੇ ਉਹਨੂੰ ਮੱਥਾ ਟੇਕ ਰਹੇ, ਐਂ ਕਰਕੇ ਸੇਕਾ ਲੈ ਰਹੇ ਉਹਦਾ, ਜਿਹੜੀ ਉਹ ਘਿਓ ਦਾ ਦੀਵਾ ਬਾਲਿਆ ਹੋਇਆ ਉਹਦੇ ਵਿੱਚ, ਠੀਕ ਹੈ, ਜਾਂ ਤੇਲ ਦੇ ਵਿੱਚ ਜਾਂ ਘਿਓ ਦੇ ਵਿੱਚ, ਜੋ ਵੀ ਆ, ਠੀਕ ਹੈ, ਤੇ ਲੋਕੀ ਮਤਲਬ ਉੱਥੇ ਮੱਥਾ ਟੇਕ ਰਹੇ ਆ, ਠੀਕ ਹੈ। ਤੇ ਸਿੱਖ ਕੌਮ ਦੇ ਵਿੱਚ ਜੇ ਆਪਾਂ ਗੱਲ ਕਰੀਏ, ਇਹ ਪਖੰਡ ਕਿੱਥੋਂ ਆ ਗਿਆ? ਬਾਬੇ ਨਾਨਕ ਨੇ, ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਨਿਰਮਲ ਪੰਥ ਦੀ ਸ਼ੁਰੂਆਤ ਕੀਤੀ, ਨਿਰਮਲ ਪੰਥ ਚਲਾਇਆ, ਸਿੱਖਾਂ ਨੂੰ ਇਹ ਕਿਹਾ ਕਿ ਤੁਸੀਂ ਜਿਹੜਾ ਪਖੰਡ ਹੈਗਾ ਇਹਨੂੰ ਦੂਰ ਕਰੋ, ਪਖੰਡਵਾਦ ਨੂੰ ਖਤਮ ਕੀਤਾ, ਠੀਕ ਹੈ। ਤੁਸੀਂ ਦੇਖਿਆ ਹੀ ਹੋਣਾ, ਸੁਣਿਆ ਹੀ ਹੋਣਾ, ਪੜ੍ਹਿਆ ਹੀ ਹੋਣਾ, ਠੀਕ ਹੈ। ਬਟ ਇਹ ਅੱਜ ਗੱਲ ਕਰਨ ਦੀ ਲੋੜ ਕਿਉਂ ਪੈ ਗਈ, ਠੀਕ ਹੈ? ਕਿਉਂਕਿ ਕੋਈ ਬੋਲ ਨਹੀਂ ਰਿਹਾ, ਠੀਕ ਹੈ, ਇਸ ਕਰਕੇ ਲੋੜ ਪੈ ਰਹੀ ਹੈ ਗੱਲ ਕਰਨ ਦੀ। ਸੋ ਉੱਥੇ ਬਾਕੀ ਜਿਹੜੇ ਬਾਹਰਲੇ ਬੰਦੇ ਹੈਗੇ ਉਹਨਾਂ ਨੂੰ ਤਾਂ ਚਲੋ ਨਹੀਂ ਪਤਾ, ਜਾਂ ਕੋਈ ਹੋਰ ਬੰਦੇ ਹੋਣਗੇ, ਕੀ ਪਤਾ ਉਹ ਪਖੰਡ ਨੂੰ ਮੰਨਦੇ ਹੋਣੇ ਜਾਂ ਪਖੰਡ ਆਪ ਵੀ ਕਰਦੇ ਹੋਣੇ। ਸੋ ਜਦੋਂ ਉਹ ਹੱਥ ਲਾਉਂਦੇ, ਜਦੋਂ ਉਹ ਮੱਥਾ ਟੇਕਦੇ ਆ, ਫਿਰ ਤਾਂ ਚਲੋ ਹਾਂ ਗੱਲ ਸਮਝ ਆਉਂਦੀ ਆ ਕਿ ਹਾਂ ਵੀ ਇਹਨਾਂ ਨੂੰ ਨਹੀਂ ਪਤਾ ਹੈਗਾ। ਬਟ ਜਦੋਂ ਕੋਈ ਸਿੱਖ, ਕੋਈ ਦਸਤਾਰਧਾਰੀ ਜਾਂ ਫਿਰ ਗੁਰੂ ਦਾ ਸਿੱਖ ਬਾਣੇ ਦੇ ਵਿੱਚ ਹੋ ਕੇ ਉਸ ਦੀਵੇ ਨੂੰ ਹੱਥ ਲਾ ਰਿਹਾ ਜਾਂ ਉੱਥੇ ਮੱਥੇ ਟੇਕ ਰਿਹਾ। ਸੋ ਉੱਥੇ ਗੱਲ ਹਜਮ ਨਹੀਂ ਹੋ ਰਹੀ, ਨਾ ਗੱਲ ਸਮਝ ਦੇ ਵਿੱਚ ਆ ਰਹੀ ਕਿ ਗੁਰੂ ਦਾ ਜਿਹੜਾ ਸਿੱਖ ਆ, ਜਿਹਨੇ ਬਾਣਾ ਪਾਇਆ ਹੋਇਆ, ਜਿਹਨੂੰ ਇਹ ਵੀ ਪਤਾ ਹੈਗਾ ਕਿ ਗੁਰੂ ਸਾਹਿਬ ਨੇ ਇਹਨਾਂ ਪਖੰਡਾਂ ਦਾ ਖੰਡਨ ਕੀਤਾ ਸੀ, ਮੈਂ ਅੱਜ ਫਿਰ ਉਹਨਾਂ ਪਖੰਡਾਂ ਦੇ ਵਿੱਚ ਪੈ ਰਿਹਾ। ਕਿਉਂ? ਆਖਿਰ ਕਿਉਂ? ਬੀਬੀਆਂ, ਮਾਤਾਵਾਂ, ਭੈਣਾਂ, ਆਪਣੇ ਵੀਰ ਜਿਹੜੇ ਗੁਰਦੁਆਰਾ ਦੇ ਵਿੱਚ ਜਾਂਦੇ ਆ, ਠੀਕ ਹੈ, ਤੇ ਉੱਥੇ ਜੋ ਘਿਓ ਨੂੰ ਮੱਥਾ ਟੇਕਦੇ ਆ, ਆਪਾਂ ਇਹੀ ਕਵਾਂਗੇ ਘਿਓ ਦੇ ਦੀਵੇ ਨੂੰ ਮੱਥਾ ਟੇਕ ਰਹੇ ਉੱਥੇ। ਸ਼ਬਦ ਗੁਰੂ ਨੂੰ ਤਾਂ ਮੱਥਾ ਟੇਕਣ ਸ਼ਾਇਦ ਨਹੀਂ ਜਾ ਰਹੇ ਹੋ। ਜੇ ਸ਼ਬਦ ਗੁਰੂ ਨੂੰ ਮੱਥਾ ਟੇਕ ਰਹੇ ਹੁੰਦੇ ਜਾਂ ਫਿਰ ਦਿਲੋਂ ਆਪਣੇ ਮਤਲਬ ਉਹਨੂੰ ਮੰਨ ਰਹੇ ਹੁੰਦੇ, ਫਿਰ ਉਹਨਾਂ ਨੂੰ ਕਿਤੇ ਹੋਰ ਪਾਸੇ ਮੱਥਾ ਟੇਕਣ ਦੀ ਲੋੜ ਨਾ ਪੈਂਦੀ। ਤੁਸੀਂ ਦੇਖ ਹੀ ਰਹੇ ਹੋ ਲੁਧਿਆਣੇ ਦੇ ਵਿੱਚ ਬਹੁਤ ਵੱਡਾ ਗੁਰੂ ਘਰ ਹੈਗਾ ਜਿੱਥੇ ਆਹ ਘਿਓ ਦਾ ਕੰਮ ਸ਼ੁਰੂ ਹੈਗਾ, ਤੇ ਹੋਰ ਵੀ ਗੁਰੂ ਘਰ ਹੈਗੇ ਨੇ, ਮੈਂ ਨਾਂ ਤਾਂ ਨਹੀਂ ਲੈਣਾ ਚਾਹੂੰਗਾ ਖੈਰ, ਠੀਕ ਹੈ। ਬਹੁਤ ਵੱਡੇ ਵੱਡੇ ਗੁਰੂ ਘਰ ਹੈਗੇ ਨੇ ਜਿੱਥੇ ਕਿ ਮਤਲਬ ਆਹ ਘਿਓ ਦਾ ਕੰਮ ਚੱਲ ਪਿਆ, ਇਹ ਪਖੰਡ ਚੱਲ ਪਿਆ। ਅਸੀਂ ਫਿਰ ਕਿਹਨੂੰ ਮੰਨ ਰਹੇ ਹਾਂ? ਅਸੀਂ ਕਹਿੰਦੇ ਹਾਂ ਗੁਰੂ ਨਾਨਕ ਦੇਵ ਜੀ ਪਹਿਲੇ ਗੁਰੂ ਹੈਗੇ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਵੇਂ ਗੁਰੂ ਹੈਗੇ ਨੇ। ਬਹੁਤ ਵੱਡਾ ਨਗਰ ਕੀਰਤਨ ਅਸੀਂ ਕੱਢਦੇ ਹੁੰਦੇ ਹਾਂ ਨਾ ਉਹਨਾਂ ਦੇ ਨਾਂ ਤੇ, ਠੀਕ ਹੈ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ, ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ, ਅਸੀਂ ਬਹੁਤ ਆਪਣੇ ਦਿਲ ਦੇ ਵਿੱਚ ਵਸਾਇਆ ਹੋਇਆ ਉਹਨਾਂ ਨੂੰ। ਬਟ ਉਹਨਾਂ ਦੀ ਦਿੱਤੀ ਹੋਈ ਸਿੱਖਿਆ ਜਿਹੜੀ ਹੈਗੀ ਉਹਨਾਂ ਨੂੰ ਅਸੀਂ ਕਿਉਂ ਨਹੀਂ ਮੰਨ ਰਹੇ? ਉਹਨਾਂ ਦਾ ਬਣਾਇਆ ਹੋਇਆ ਜਿਹੜਾ ਗ੍ਰੰਥ ਹੈਗਾ ਆ, ਜਿਨ੍ਹਾਂ ਨੂੰ ਉਹਨਾਂ ਨੇ ਕਿਹਾ ਸੀਗਾ ਕਿ ਇਹਦੇ ਵਿੱਚ ਸਾਰੇ ਗੁਰੂਆਂ ਦੀ ਬਾਣੀ ਹੈਗੀ ਹੈ, ਤੇ ਅੰਤਮ ਦੇ ਵਿੱਚ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਕਿਹਾ ਸੀਗਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਆਗਿਆ ਪਈ ਅਕਾਲ ਦੀ ਤਬਹਿ ਚਲਾਇਓ ਪੰਥ। ਸੋ ਉਸ ਸ਼ਬਦ ਗੁਰੂ ਨੂੰ ਛੱਡ ਕੇ ਤੁਸੀਂ ਆਪਣੇ ਅਲੱਗ-ਅਲੱਗ ਮਤਲਬ ਗੁਰੂ ਬਣਾ ਲਏ, ਆਪਣੇ ਅਲੱਗ-ਅਲੱਗ ਥਾਵਾਂ ਤੇ ਮੱਥੇ ਤੁਸੀਂ ਟੇਕਣ ਲੱਗ ਗਏ। ਹੁਣ ਤਾਂ ਦੇਖੋ ਕਹਿਣਾ ਤਾਂ ਨਹੀਂ ਬਣਦਾ, ਬਟ ਹੈਗੇ ਆਪਣੇ ਨੌਨ ਦੇ ਵਿੱਚ ਵੀ ਕਈ ਲੋਕ ਇਹੋ ਜਿਹੇ ਜਿਹੜੇ ਕਿ ਮਤਲਬ ਸ਼ਬਦ ਗੁਰੂ ਨੂੰ ਛੱਡ ਕੇ ਉਹਨਾਂ ਨੇ ਆਪਣੇ ਅਲੱਗ-ਅਲੱਗ ਗੁਰੂ ਬਣਾਏ ਹੋਏ ਆ, ਗੱਡੀਆਂ ਦੇ ਮਗਰ ਗੁਰੂ ਜੀ ਲਿਖਿਆ ਹੋਇਆ, ਬਾਬਾ ਜੀ ਲਿਖਿਆ ਹੋਇਆ। ਸੋ ਤੁਹਾਡੇ ਕੋਲ ਐਡੀ ਵੱਡੀ ਪਾਵਰ ਹੈਗੀ ਹੈ, ਦੁਨੀਆ ਦੀ ਸਭ ਤੋਂ ਵੱਡੀ ਪਾਵਰ Guru Granth Sahib, ਠੀਕ ਹੈ, ਜਿਹਨੂੰ ਕਿ ਲੰਡਨ ਨੇ, ਇੰਨਾ ਵੱਡਾ ਜਿਹੜੀ ਕੰਟਰੀ ਹੈਗੀ ਲੰਡਨ, ਉਹਨੇ ਮਤਲਬ ਉਸ ਸ਼ਬਦ ਗੁਰੂ ਨੇ ਇੰਨੀ ਵੱਡੀ ਪਦਵੀ ਦਿੱਤੀ ਹੈ, ਉਹ ਸਮਝ ਗਏ, ਪਰ ਤੁਸੀਂ ਨਹੀਂ ਸਮਝ ਪਾ ਰਹੇ। ਕਿਉਂ? ਇਹਦੇ ਪਿੱਛੇ ਕੀ ਕਾਰਨ ਹੋ ਸਕਦਾ? ਠੀਕ ਹੈ, ਇਹਦੇ ਪਿੱਛੇ ਕੌਣ ਹੋ ਸਕਦਾ ਹੈ? ਕੀ ਇਹਦੇ ਪਿੱਛੇ ਕੋਈ ਸਾਜ਼ਿਸ਼ ਚੱਲ ਰਹੀ ਆ? ਇੱਕ ਤਾਂ ਆਹ ਚੀਜ਼ ਆ ਗਈ ਪਖੰਡ ਦੀ, ਤੇ ਦੂਜਾ ਪਖੰਡ ਜਿਹੜਾ ਇਹ ਆ ਗਿਆ ਕਿ ਹਰ ਪਿੰਡ ਦੇ ਵਿੱਚ ਚਾਰ ਚਾਰ ਗੁਰੂ ਘਰ ਹੈਗੇ ਨੇ, ਠੀਕ ਹੈ। ਇਹ ਨਹੀਂ ਹੈਗਾ ਕਿ ਚਲੋ ਠੀਕ ਹੈ ਪ੍ਰਚਾਰ ਹੋਣਾ ਚਾਹੀਦਾ, ਪ੍ਰਸਾਰ ਹੋਣਾ ਚਾਹੀਦਾ, ਗੁਰੂ ਦਾ ਪ੍ਰਸਾਰ ਹੋਣਾ ਚਾਹੀਦਾ, ਗੁਰਬਾਣੀ ਦਾ ਪ੍ਰਸਾਰ ਹੋਣਾ ਚਾਹੀਦਾ, ਸਿੱਖੀ ਦਾ ਪ੍ਰਸਾਰ ਹੋਣਾ ਚਾਹੀਦਾ, ਬਟ ਉਹ ਪ੍ਰਸਾਰ ਵਾਸਤੇ, ਉਹ ਪ੍ਰਚਾਰ ਵਾਸਤੇ ਗੁਰੂ ਘਰ ਨਹੀਂ ਬਣਾਏ ਜਾ ਰਹੇ। ਉਹ ਜਿਹੜੇ ਗੁਰੂ ਘਰ ਬਣਾਏ ਜਾ ਰਹੇ ਆ, ਗੋਲਕਾਂ ਦੇ ਵਿੱਚ ਪੈਸੇ ਇਕੱਠੇ ਕਰਨ ਵਾਸਤੇ ਬਣਾਏ ਜਾ ਰਹੇ ਆ, ਤੇ ਇੱਕ ਉਹ ਜਾਤਾਂ ਪਾਤਾਂ ਦੇ ਵਿੱਚ ਉਲਝ ਕੇ ਬਣਾਏ ਜਾ ਰਹੇ ਕਿ ਨਹੀਂ ਜੀ ਉਹ ਤਾਂ ਜੱਟਾਂ ਦਾ ਗੁਰਦੁਆਰਾ ਹੈਗਾ ਜੀ, ਅਸੀਂ ਮਜ਼੍ਹਬੀ ਸਿੱਖਾਂ ਦਾ ਅਲੱਗ ਬਣਾਉਣਾ ਜੀ, ਅਸੀਂ ਰਵਿਦਾਸੀਆਂ ਦਾ ਅਲੱਗ ਬਣਾਉਣਾ ਜੀ।
ਠੀਕ ਹੈ, ਅਸੀਂ ਰਾਮਗੜ੍ਹੀਆਂ ਦਾ ਅਲੱਗ ਬਣਾਉਣਾ ਜੀ। ਸੋ ਆਹ ਚੀਜ਼ਾਂ ਕਰਕੇ ਜੇ ਤੁਸੀਂ ਆਹ ਚੀਜ਼ ਕਰ ਰਹੇ ਹੋ, ਫਿਰ ਤਾਂ ਬਹੁਤ ਹੀ ਮਾੜੀ ਗੱਲ, ਬਹੁਤ ਮਾੜੀ ਗੱਲ ਆ, ਮੰਦਭਾਗੀ ਗੱਲ ਆ, ਠੀਕ ਹੈ। ਇਹ ਪੰਜਾਬ ਵਾਸਤੇ, ਪੰਜਾਬੀਆਂ ਵਾਸਤੇ, ਸਿੱਖਾਂ ਵਾਸਤੇ ਮੇਨਲੀ, ਕਿ ਜਿਹੜੇ ਕਿ ਆਪਣੇ ਮਤਲਬ ਸ਼ਬਦ ਗੁਰੂ ਨੂੰ ਭੁੱਲਦੇ ਜਾ ਰਹੇ ਆ। ਮੈਂ ਮਾਫੀ ਵੀ ਚਾਹੂੰਗਾ ਇਸ ਗੱਲ ਨੂੰ ਲੈ ਕੇ ਜੇ ਕੁਝ ਗਲਤ ਬੋਲ ਰਿਹਾ ਹੋਵਾਂ, ਬਟ ਜੇ ਮੇਰੀ ਗੱਲ ਦੇ ਵਿੱਚ ਇੱਕ ਦੋ ਪਰਸੈਂਟ ਵੀ ਸੱਚਾਈ ਆ ਤਾਂ ਸਪੋਰਟ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਦੱਸਿਓ ਕਿ ਕਿੱਥੇ ਮੈਂ ਗਲਤ ਹਾਂ ਤੇ ਕਿੱਥੇ ਮੈਂ ਸਹੀ ਹਾਂ, ਠੀਕ ਹੈ। ਤੇ ਜਾ ਕੇ ਵੀ ਦੇਖ ਸਕਦੇ ਹੋ ਤੁਸੀਂ, ਅਸੀਂ ਇਹ ਨਹੀਂ ਕਹਿੰਦੇ ਕਿ ਮਤਲਬ ਅਸੀਂ ਪ੍ਰੂਫ ਦਿੱਤਾ ਕਿ ਵੀ ਨਹੀਂ ਜੀ ਇੱਦਾਂ ਹੋ ਰਿਹਾ। ਤੁਸੀਂ ਆਪ ਦੇਖੋ, ਤੁਸੀਂ ਜਾ ਹੀ ਰਹੇ ਹੋ, ਜਿਹੜੇ ਵੀਡੀਓ ਦੇਖ ਰਹੇ ਆ, ਠੀਕ ਹੈ, ਜਿਹੜੇ ਕਮੈਂਟ ਵੀ ਕਰ ਰਹੇ ਆ, ਉਹਨਾਂ ਨੂੰ ਆਪ ਨੂੰ ਪਤਾ ਹੈਗਾ ਕਿ ਅਸੀਂ ਕਿੰਨੇ ਗੁਰੂ ਘਰਾਂ ਦੇ ਵਿੱਚ ਜਾਂਦੇ ਹਾਂ। ਉੱਥੇ ਥਾਂ ਥਾਂ ਤੇ ਅਲੱਗ-ਅਲੱਗ ਗੁਰੂ ਘਰਾਂ ਦੇ ਵਿੱਚ ਅਲੱਗ-ਅਲੱਗ ਰਿਵਾਜ, ਅਲੱਗ-ਅਲੱਗ ਰੀਤਾਂ, ਰਿਚੁਅਲਸ ਉਹਨਾਂ ਨੇ ਕ੍ਰੀਏਟ ਕੀਤੇ ਹੋਏ ਆ, ਸ਼ਬਦ ਗੁਰੂ ਨੂੰ ਛੱਡ ਕੇ, ਸ਼ਬਦ ਗੁਰੂ ਤੋਂ ਪਰੇ ਜਾ ਕੇ। ਸੋ ਕੀ ਇਹ ਸਹੀ ਆ? ਮੇਰੇ ਅਕੋਰਡਿੰਗ ਮੈਂ ਜੇ ਗੱਲ ਕਰਾਂ, ਇੱਥੇ ਆਪਾਂ ਨਹੀਂ ਗੱਲ ਕਰ ਸਕਦੇ, ਬਟ ਜੇ ਮੈਂ ਜਿਹੜੇ ਮਰਜ਼ੀ ਧਰਮ ਦਾ ਹੋਵਾਂ, ਠੀਕ ਹੈ, ਬਟ ਜੇ ਮੈਂ ਕਹਾਂ ਕਿ ਸਿੱਖੀ ਦੇ ਵਿੱਚ ਆਹ ਗੱਲ ਹੋ ਰਹੀ ਆ, ਆਹ ਕੰਮ ਹੋ ਰਿਹਾ, ਫਿਰ ਗਲਤ ਆ ਮੈਂ ਇਹ ਗੱਲ ਕਹਾਂ। ਤੇ ਜੇ ਕੋਈ ਸਿੱਖ ਹੈਗਾ ਤੇ ਉਹਨੂੰ ਕੀ ਕਹਿਣਾ ਚਾਹੀਦਾ, ਉਹ ਤਾਂ ਤੁਸੀਂ ਆਪ ਸੋਚੋ, ਤੁਸੀਂ ਆਪ ਸਮਝਦਾਰ ਹੈਗੇ। ਸੋ ਜਿਹਨੂੰ ਜਿਹਨੂੰ ਲੱਗਦਾ ਇਹ ਚੀਜ਼ਾਂ ਗਲਤ ਹੋ ਰਹੀਆਂ, ਜਿਹਨੂੰ ਜਿਹਨੂੰ ਲੱਗਦਾ ਸਹੀ ਹੋ ਰਿਹਾ, ਸਾਰੇ ਕਮੈਂਟਾਂ ਦੇ ਵਿੱਚ ਆਪਣਾ ਜਵਾਬ ਜ਼ਰੂਰ ਦਿਓ। ਸੋ ਇੱਦਾਂ ਦੀਆਂ ਹੋਰ ਵੀ ਵੀਡੀਓਜ਼ ਜਲਦ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਨ੍ਹਾਂ ਦਾ ਖੰਡਨ ਕਰਨਾ ਬਾਕੀ ਹੈ, ਜਿਹੜਾ ਪਖੰਡ ਹੈਗਾ ਉਹਨੂੰ ਖਤਮ ਕਰਨਾ ਬਾਕੀ ਆ, ਕਿਉਂਕਿ ਅਸੀਂ ਬਾਬਾ ਨਾਨਕ ਦੇ ਚਲਾਏ ਹੋਏ ਰਾਹ ਤੇ ਤੁਰਨ ਵਾਲੇ ਹੈਗੇ ਆ। ਸੋ ਉਹਨਾਂ ਦੇ ਰਾਹ ਦੇ ਖਿਲਾਫ ਕੋਈ ਵੀ ਜਾਵੇਗਾ ਤੇ ਉਹਨੂੰ ਚੰਗੇ ਰਾਹ ਤੇ ਲੈ ਕੇ ਆਉਣਾ ਸਾਡਾ ਫਰਜ਼ ਬਣਦਾ ਆ। ਸੋ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਬਹੁਤ ਹੀ ਜਲਦ, ਉਦੋਂ ਤੱਕ ਦੇਖਦੇ ਰਹੋ New Punjab ਮੀਡੀਆ। ਧੰਨਵਾਦ।